ਪੂਰੇ ਭਾਰਤ ਦੇ ਵਿੱਚ ਜਿੱਥੇ ਲੋਕਾਂ ਵੱਲੋਂ ਆਪਣੇ ਆਪਣੇ ਤਰੀਕੇ ਦੇ ਨਾਲ ਦਿਵਾਲੀ ਦਾ ਤਿਉਹਾਰ ਮਨਾਇਆ ਗਿਆ, ਉੱਥੇ ਹੀ ਇੱਕ ਵੱਖਰੀ ਮਿਸਾਲ ਪੈਦਾ ਕਰਦੇ ਹੋਏ ਵਾਤਾਵਰਨ ਪ੍ਰੇਮੀ ਉੱਘੇ ਸਮਾਜ ਸੇਵਕ ਸਰਦਾਰ ਹਰਨੇਕ ਸਿੰਘ ਹਰਦਾਸਪੁਰ ਨੇ ਪਿੰਡ ਚਹੇੜੂ ਵਿੱਚ ਸਥਿਤ ਗੁਰਦੁਆਰਾ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਦੇ ਘਰ ਨਤਮਸਤਕ ਹੋ ਕੇ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਬੂਟੇ ਵੰਡ ਕੇ ਅਤੇ ਗੁਰੂ ਘਰ ਗੁਪਤ ਦਾਨ ਕਰਕੇ ਆਸ਼ੀਰਵਾਦ ਪ੍ਰਾਪਤ ਕੀਤਾ। ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਸਿਰਪਾਓ ਦੇ ਕੇ ਸਨਮਾਨਿਤ ਕਰਦੇ ਹੋਏ ਦਾਨੀ ਸੱਜਣਾ ਦਾ ਧੰਨਵਾਦ ਵੀ ਕੀਤਾ।
ਅਰਦਾਸ ਬੇਨਤੀ ਬੇਨਤੀ ਹੈ ਸੱਚੇ ਪਾਤਸ਼ਾਹ
ਇਸ ਮੌਕੇ ਤੇ ਸਰਦਾਰ ਹਰਨੇਕ ਸਿੰਘ ਨੇਕਾ, ਸੰਤ ਅਵਤਾਰ ਦਾਸ ਜੀ, ਮਹਿਲਾ ਕਾਂਗਰਸ ਆਗੂ ਨੇ ਏਪੀਐਨ ਨਿਊਜ਼ ਦੀ ਟੀਮ ਨਾਲ ਗੱਲਬਾਤ ਕਰਦੇ ਕਿਹਾ ਕਿ ਤੁਸੀਂ ਦੇਖ ਰਹੇ ਹੋ ਏਪੀਐਨ ਨਿਊਜ਼ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਨਾਮ ਸ੍ਰੀ ਹਰਨੇਕ ਸਿੰਘ ਨੇਕਾ ਬੇਅੰਤ ਮਾਇਆ ਲੈ ਕੇ ਹਾਜ਼ਰ ਹੋਏ ਹਨ ਸੱਚੇ ਪਾਤਸ਼ਾਹ ਜੀ। ਮਿੱਠਾ ਪ੍ਰਸ਼ਾਦ ਲੈ ਕੇ ਹਾਜ਼ਰ ਹੋਏ ਹਨ ਸੱਚੇ ਪਾਤਸ਼ਾਹ ਜੀ। ਬੂਟਿਆਂ ਦੀ ਸੇਵਾ ਕੀਤੀ ਹੈ ਸੱਚੇ ਪਾਤਸ਼ਾਹ ਜੀ। ਜਿਸ ਭਾਵਨਾ ਨੂੰ ਮੁੱਖ ਰੱਖ ਕੇ ਸੱਚੇ ਪਾਤਸ਼ਾਹ ਹਰਨੇਕ ਸਿੰਘ ਨੇਕਾ ਜੀ ਦੇ ਪਰਿਵਾਰ ਨੇ ਅਤੇ ਸਾਰਿਆਂ ਨੇ ਰਲ ਮਿਲ ਕੇ ਸੱਚੇ ਪਾਤਸ਼ਾਹ ਜਿਸ ਭਾਵਨਾ ਨੂੰ ਮੁੱਖ ਰੱਖ ਕੇ ਸੇਵਾ ਕੀਤੀ ਹੈ, ਸੋ ਭਾਵਨਾ ਪੂਰਨ ਕਰਨੀਆਂ, ਘਰ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ, ਕਾਰੋਬਾਰ ਵਿੱਚ ਵਾਧੇ ਕਰਨੇ, ਭਾਵਨਾ ਪੂਰਨ ਕਰਨੀਆਂ, ਸਭ ਸੰਸਾਰ ਦਾ ਭਲਾ ਕਰਨਾ। ਸਵਾਸ ਸਵਾਸ ਆਪ ਜੀ ਦਾ ਨਾਮ ਚਿੱਤੇ ਆਵੈ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ, ਮਹਾਨ ਮਹਾਂਪੁਰਸ਼ੋ, ਆਪ ਜੀ ਦੇ ਨਾਮ ਦੀ ਹੋਵੇ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਹਾਂਜੀ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੀਵਾਲੀ ਦੇ ਪਵਿੱਤਰ ਦਿਹਾੜੇ ਅਤੇ ਬੰਦੀ ਛੋੜ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸੱਚੇ ਪਾਤਸ਼ਾਹ ਜੀ ਗੁਰੂ ਘਰ ਦੇ ਪ੍ਰੀਤਵਾਨ ਸ੍ਰੀ ਹਰਨੇਕ ਸਿੰਘ ਨੇਕਾ ਜੀ ਪਿੰਡ ਹਰਦਾਸਪੁਰ ਤੋਂ ਆਪਣੇ ਪਰਿਵਾਰ ਸਮੇਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ ਸੱਚੇ ਪਾਤਸ਼ਾਹ ਜੀ, ਅਤੇ ਆਪਣੀ ਨੇਕ ਕਮਾਈ ਦੇ ਵਿੱਚੋਂ ਗੁਰੂ ਘਰ ਦੀਆਂ ਜੋ ਟੈਲਾਂ ਦਾ ਕੰਮ ਰਹਿੰਦਾ ਹੈ ਉਹਨਾਂ ਵਾਸਤੇ ਬੇਅੰਤ ਬੇਅੰਤ ਸੇਵਾ ਪਾਈ ਹੈ। ਸੰਗਤਾਂ ਵਾਸਤੇ ਸੱਚੇ ਪਾਤਸ਼ਾਹ ਜੀ ਉਹ ਮਿੱਠਾ ਪ੍ਰਸ਼ਾਦ ਲੈ ਕੇ ਲੱਡੂਆਂ ਦਾ ਹਾਜ਼ਰ ਹੋਏ ਹਨ ਅਤੇ ਪ੍ਰਦੂਸ਼ਣ ਨੂੰ ਸ਼ੁੱਧ ਬਣਾਉਣ ਵਾਸਤੇ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਹਜ਼ੂਰੀ ਵਿੱਚ ਸੱਚੇ ਪਾਤਸ਼ਾਹ ਬੂਟਿਆਂ ਦੀ ਸੇਵਾ, ਜੋ ਬੂਟੇ ਨਵੇਂ ਲਗਾਉਣੇ ਹਨ ਸੱਚੇ ਪਾਤਸ਼ਾਹ ਉਹ ਵੀ ਨਾਲ ਲੈ ਕੇ ਆਏ ਹਨ। ਸੋ ਦਾਸ ਆਪਣੇ ਵੱਲੋਂ ਅਤੇ ਸਮੂਹ ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਪਿੰਡ ਚਹੇੜੂ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਅਤੇ ਸਮੁੱਚੇ ਨਗਰ ਵੱਲੋਂ ਹਰਨੇਕ ਸਿੰਘ ਨੇਕਾ ਜੀ ਅਤੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ ਗੁਰਦੁਆਰੇ ਗੁਰੂ ਘਰ ਆਉਣ ਤੇ ਜੀ ਆਇਆਂ welcome ਆਖਦਾ ਹਾਂ ਔਰ ਆਸ ਕਰਦਾ ਹਾਂ ਗੁਰੂ ਘਰ ਦੇ ਚਰਨਾਂ ਵਿੱਚ ਕਿ ਅੱਗੇ ਤੋਂ ਵੀ ਵੱਧ ਚੜ੍ਹ ਕੇ ਜੋ ਗੁਰੂ ਘਰ ਦੀ ਸੇਵਾ ਇਹ ਨਿਭਾਉਂਦੇ ਰਹਿਣਗੇ। ਦਾਸ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਹਨਾਂ ਨੂੰ ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰਕੇ ਕਰਨ ਸੱਚੇ ਪਾਤਸ਼ਾਹ ਜੀ ਔਰ ਇਸੇ ਤਰ੍ਹਾਂ ਸੇਵਾ ਕਰਨ ਦੀ ਬਲ ਤੇ ਬੁੱਧੀ ਬਖਸ਼ਿਸ਼ ਕਰਨ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਹਾਂਜੀ, ਅੱਜ ਦੀਵਾਲੀ ਦਾ ਪਵਿੱਤਰ ਦਿਹਾੜਾ। ਅੱਜ ਮੇਰੇ ਛੋਟੇ ਵੀਰ ਹਰਨੇਕ ਸਿੰਘ ਨੇ, ਜਿਹੜੇ ਕਿ ਹਮੇਸ਼ਾ ਹੀ ਜਾਤ ਪਾਤ ਤੋਂ ਉੱਪਰ ਉੱਠ ਕੇ, ਕਦੀ ਉਹਨਾਂ ਨੇ ਜਾਤ ਪਾਤ ਦੇ ਬਾਰੇ 'ਚ ਸੋਚਿਆ ਨਹੀਂ, ਹਮੇਸ਼ਾ ਜਾਤ ਪਾਤ ਤੋਂ ਉੱਪਰ ਉੱਠ ਕੇ ਉਪਰਾਲੇ ਕਰਦੇ ਰਹਿੰਦੇ ਆ। ਉਹ ਬੜੇ ਉੱਘੇ ਸਮਾਜ ਸੇਵੀ ਆ ਅਤੇ ਅੱਜ ਚੰਨੀ ਸਾਹਿਬ ਨੇ ਜਿਹੜੇ ਉਪਰਾਲੇ ਕਰ ਰਹੇ ਨੇ, ਚੰਨੀ ਸਾਹਿਬ ਸਾਡੇ ਸੀ ਐਮ, ਨਵੇਂ ਸੀ ਐਮ ਸਾਹਿਬ ਆਏ ਨੇ ਜਿਹੜੇ, ਅਤੇ ਉਹਨਾਂ ਦੇ ਉਪਰਾਲਿਆਂ ਦੀ ਖੁਸ਼ੀ ਦੇ ਵਿੱਚ ਅੱਜ ਉਹਨਾਂ ਨੇ ਲੱਡੂ ਵੰਡੇ ਅਤੇ ਪੌਦਿਆਂ ਦੀ ਸੇਵਾ ਕੀਤੀ। ਤਾਂ ਬਸ ਉਹਨਾਂ ਦੀ ਸੋਚ ਜਿਹੜੀ ਆ, ਆਪਾਂ ਸਾਰੇ ਹੀ ਸੋਚਦੇ ਹਾਂ ਕਿ ਬਈ ਉਹਨਾਂ ਦੀ ਸੋਚ ਦੇ ਨਾਲ ਸੋਚ ਮਿਲਾ ਕੇ ਚੱਲੀਏ ਤਾਂ ਮੇਰਾ ਖਿਆਲ ਆ ਆਪਾਂ ਖੁਸ਼ਹਾਲ ਜੀਵਨ ਬਤੀਤ ਕਰ ਸਕਦੇ ਹਾਂ।
ਧੰਨਵਾਦ। ਬਿਲਕੁਲ ਦਸ ਸੈਕਿੰਡ ਲਈ ਸਾਹਮਣੇ ਦੇਖੋ। ਅੱਜ ਸ਼ਲਾਘਾਯੋਗ ਆਪਣੀਆਂ ਸੇਵਾਵਾਂ ਨਿਭਾਈਆਂ, ਯੋਗਦਾਨ ਪਾਇਆ ਹੈ, ਕੀ ਕਹਿਣਾ ਤੁਹਾਡਾ?
ਜੀ ਅੱਜ ਦੀਵਾਲੀ ਦਾ ਤਿਉਹਾਰ ਸੀਗਾ, ਸਾਰੇ ਘਰੀ ਘਰੀ ਮਨਾ ਰਹੇ ਸੀਗੇ।
ਜੀ।
ਅਸੀਂ ਸੋਚਿਆ ਵੀ ਚੰਨੀ ਸਾਹਿਬ ਨੇ ਬਿਜਲੀ ਦਾ ਦਿੱਤਾ ਵੀ ਬਹੁਤ ਵਧੀਆ ਉਪਰਾਲਾ ਕੀਤਾ, ਪਲਾਟਾਂ ਦਾ ਉਪਰਾਲਾ ਕੀਤਾ, ਉਹਨਾਂ ਯਾਦ 'ਚ ਲੱਡੂ ਵੀ ਵੰਡਦੇ ਹੀ ਨਾਲ ਬੂਟਿਆਂ ਦੀ ਸੇਵਾ ਅਤੇ ਨਾਲ ਦੀਵਾਲੀ ਗੁਰੂ ਘਰ ਲਈ। ਮੇਰੇ ਡੈਡੀ ਦੇ ਨਾਨਕੇ ਇੱਥੇ ਚਹੇੜੂ ਪਿੰਡ ਅਤੇ ਉਹਨਾਂ ਟੈਲਾਂ ਦਾ ਸੀਗਾ।
ਜੀ।
ਮੇਰੇ ਕੋਲ ਇੱਕ ਵੀਰ ਗਿਆ ਸੀ ਤੂੰ ਪਿੰਡੋਂ, ਉਹ ਕਹਿੰਦਾ ਵੀ ਟੈਲਾਂ ਰਹਿੰਦੀਆਂ ਥੋੜ੍ਹੀਆਂ, ਸੇਵਾ ਕਰ ਲਓ। ਮੈਂ ਕਿਹਾ ਜੀ ਕਰ ਦਿੰਦੇ। ਪਹਿਲਾਂ ਵੀ ਇੱਥੇ ਸਿਵੇ ਬਣਾਏ ਸੀਗੇ ਚਹੇੜੂ ਅਤੇ ਨਾਨਕ ਨਗਰੀ ਦੇ ਸਾਂਝੇ। ਡੈਡੀ ਦੀ ਯਾਦ 'ਚ, ਉਹਨਾਂ ਦੀ ਡੈਥ ਹੋ ਚੁੱਕੀ ਪੰਦਰਾਂ ਵਿੱਚ।
ਸੋ ਕਿਹੋ ਜਿਹੇ ਇਰਾਦੇ ਨਾਲ ਅਜਿਹੇ ਕਾਰਜ ਕਰਦੇ ਹੋ?
ਬਸ ਹੀ ਸੇਵਾ ਹੀ ਕਰ ਰਹੇ ਹਾਂ ਜੀ, ਹੋਰ ਤਾਂ ਕੋਈ ਇਰਾਦਾ ਨਹੀਂ ਹੈਗਾ ਇੱਦਾਂ ਦਾ।
ਇਸ ਪਵਿੱਤਰ ਤਿਉਹਾਰ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨਸ਼ੇ ਤੋਂ ਜੀ ਵਿਰੋਧ ਰਹਿਣਾ ਚਾਹੀਦਾ, ਪਟਾਕੇ ਨਹੀਂ ਵਜਾਉਣੇ ਚਾਹੀਦੇ, ਪ੍ਰਦੂਸ਼ਣ ਨਹੀਂ ਹੋਣਾ ਚਾਹੀਦਾ ਜੀ। ਬਾਕੀ ਜਿਹੜੇ ਬਿਜਲੀ ਦੇ ਬਿੱਲ ਮਾਫ ਹੋਏ ਆ, ਇਹਦਾ ਬਹੁਤ ਜ਼ਿਆਦਾ ਸਹਿਯੋਗ ਦੇਣਾ ਚਾਹੀਦਾ ਜੀ। ਬਹੁਤ ਵੱਡੀ ਰਿਆਇਤ ਮਿਲੀ ਆ ਜੀ।
ਜੀ। ਸੋ ਇੱਕ ਪਾਸੇ ਜਿਹੜੇ ਅ, ਪੰਜਾਬ ਦੇ ਨਵ ਨਿਯੁਕਤ ਮੁੱਖ ਮੰਤਰੀ ਚੰਨੀ ਸਾਹਿਬ ਵੱਡੇ ਵੱਡੇ ਐਲਾਨ ਕਰ ਰਹੇ ਆ ਔਰ ਉਹਨਾਂ ਤੇ ਖਰਾ ਵੀ ਉਤਰ ਰਹੇ ਆ, ਤੁਹਾਡਾ ਕੀ ਅ, ਹੈ ਖਿਆਲ ਹੈ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਕਿਹੋ ਜਿਹਾ ਮੈਸੇਜ ਲਿਆ ਜਾ ਸਕਦਾ?
ਉਹਨਾਂ ਲਈ ਵਧੀਆ ਕਰਨਾ ਚਾਹੀਦਾ ਜੀ। ਐਮ ਐਲ ਏ ਫਗਵਾੜਾ ਤੋਂ ਧਾਰੀਵਾਲ ਸਾਹਿਬ ਆ, ਉਹਨਾਂ ਦੇ ਸਹਿਯੋਗ 'ਚ ਲੱਡੂ ਵੀ ਵੰਡੇ ਇਸੇ ਕਰਕੇ ਅੱਜ ਪ੍ਰਸ਼ਾਦ ਲੈ ਕੇ ਲੱਡੂਆਂ ਦੇ ਤੇ ਬਾਬਾ ਜੀ ਦੇ ਆਏ ਆ।
ਜੀ। ਜੀ।
ਸੁਮਨ ਭੈਣ ਆ ਮੇਰੀ ਨਾਲ, ਮੇਰੀ ਵਾਈਫ ਆ, ਮੇਰੇ ਇੱਕ ਭੈਣ ਆ ਵੰਦਨਾ ਜੀ, ਬਾਬਾ ਜੀ ਖੜੇ ਨਾਲ।
ਸੋ ਅੱਜ ਕੌਣ ਕੌਣ ਮੌ- ਜੀ।
ਹਾਂਜੀ।
ਔਰ ਜਿਸ ਤਰ੍ਹਾਂ ਤੁਹਾਡਾ ਉਪਰਾਲੇ ਦੇਖੇ ਜਾ ਰਹੇ ਆ ਕਿ ਤੁਸੀਂ ਜਾਤ ਪਾਤ ਤੋਂ ਉੱਪਰ ਉੱਠ ਕੇ ਸਮਾਜ ਦੀ ਸੇਵਾ ਕਰਦੇ ਪਏ ਹੋ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜਾਤ ਪਾਤ ਦੇ ਫਰਕ ਹੀ ਰੱਖਣਾ ਚਾਹੀਦਾ ਜੀ। ਦੁਬਈ ਦੇ ਵਿੱਚ ਗਿਆ ਸੀਗਾ ਜੀ ਦੋ ਹਜ਼ਾਰ ਦੇ ਵਿੱਚ, ਉੱਥੇ ਸਾਰੇ ਐਸਿਆਂ ਨੇ ਰੋਟੀ ਖਾ ਸਾਂਝੀ ਸੀਗੀ। ਇੱਥੇ ਜਦੋਂ ਆਪਾਂ ਵੋਟਾਂ ਆਉਂਦੀਆਂ ਉਦੋਂ ਆਪਾਂ ਸਾਂਝੀ ਕਰ ਲੈਂਦੇ ਹਾਂ, ਬਾਅਦ 'ਚ ਕਹਿੰਦੇ ਨੇ ਜਾਤ ਪਾਤ 'ਚ ਫਰਕ ਆ ਜੀ। ਇਹ ਕਦੀ ਵੀ ਨਹੀਂ ਰੱਖਣਾ ਚਾਹੀਦਾ ਜੀ, ਸਾਰੇ ਗੁਰੂ ਘਰ ਇੱਕ ਆ।
ਤੁਹਾਨੂੰ ਕੀ ਲੱਗਦਾ ਹੈ ਅ, ਅਸਲ ਵਿੱਚ ਜਾਤ ਪਾਤ ਖਤਮ ਕਿੱਦਾਂ ਹੋ ਹੋ ਸਕਦਾ ਹੈ?
ਬਸ ਜੀ, ਜਿੱਦਾਂ ਅਸੀਂ ਹੁਣ ਸੇਵਾ ਕਰਾਂ, ਸਾਰੇ ਜਿੱਦਾਂ ਸਰਪੰਚ ਪੰਚ ਸੇਵਾ ਕਰਨ, ਉੱਪਰ ਉੱਠ ਕੇ ਮੋਹਰਬਾਰ ਬੰਦੇ ਵਿਅਕਤੀ ਐਮ ਐਲ ਏ ਸਾਹਿਬ ਵੀ, ਇਹ ਆਪੇ ਜਾਤ ਪਾਤ ਖਤਮ ਹੋ ਸਕਦੀ ਹੈ ਜੀ।
ਸੋ ਕਿਸ ਤਰ੍ਹਾਂ ਦੇ ਲੋਕ ਹੁੰਦੇ ਹਨ ਜਿਹੜੇ ਪਿੰਡਾਂ ਵਿੱਚ ਜਾਂ ਹੋਰ ਇਲਾਕਿਆਂ 'ਚ ਜਾਤੀਵਾਦ ਫੈਲਾਉਂਦੇ ਹਨ?
ਬਸ ਜੀ ਟੱਸਬਾਜੀ ਹੁੰਦੀ ਉਹਨਾਂ ਵਿੱਚ, ਟੱਸਬਾਜੀ ਪਾ ਕੇ ਆਪਣੀ ਜਾਤੀ ਪਾਤੀ ਫੈਲਾਈ ਜਾਂਦੇ ਆ, ਆਪਣੀਆਂ ਰੰਚਾਂ ਹੁੰਦੀਆਂ ਉਹ ਕੱਢਦੇ ਰਹਿੰਦੇ ਆ।
ਜਦੋਂ ਹੁਣ ਇੱਕ ਬੂਟਾ ਲਾਉਂਗੇ ਜੀ, ਸੌ ਸੁੱਖ ਪਾਉਂਗੇ। ਅਸੀਂ ਵੀ ਦੀਵਾਲੀ ਆਪਣੇ ਬੱਚਿਆਂ ਨਾਲ ਘਰ ਮਨਾ ਸਕਦੇ, ਪਟਾਕੇ ਵਜਾ ਸਕਦੇ ਸੀ। ਅਸੀਂ ਅੱਜ ਇਸੇ ਕੰਮ ਤੇ ਆਂ ਜੀ ਸਾਰਾ। ਇਹੀ
ਸੋ ਦੇਖਣ ਵਿੱਚ ਆਇਆ ਪਿੰਡ ਚਹੇੜੂ ਵਿਖੇ ਤੁਹਾਡੇ ਵੱਲੋਂ ਕੁਝ ਪੌਦੇ ਵੀ ਲਗਾਏ ਗਏ ਹਨ।
ਹਾਂਜੀ।
ਕਿੱਥੇ ਕਿੱਥੇ ਲਗਾਏ ਗਏ ਪੌਦੇ?
ਇੱਥੇ ਪੰ- ਜਿਹੜੇ ਫਾਟਕੋਂ ਰਾਜ ਹੈ ਜੀ, ਇਹਦੇ ਉੱਪਰ ਬੂਟੇ ਲੱਗਣਗੇ। ਗੁਰੂ ਘਰ ਦੇ ਮੋਹਰੇ ਦੋ ਬੂਟੇ ਲੱਗਣਗੇ ਜੀ, ਬੋਤਲ ਪੰਪ ਤੇ ਆ ਜੀ ਉਹ।
ਸੋ ਚਹੇੜੂ ਪਿੰਡ ਤੋਂ ਇਲਾਵਾ ਵੀ ਕਿਤੇ ਪੌਦੇ ਲਗਾਏ ਹੋ?
ਹਾਂਜੀ, ਹਰਦਾਸਪੁਰ ਵੀ ਲਗਾਏ ਆ ਜੀ।
ਜੀ।
ਹਾਂਜੀ।
ਧੰਨਵਾਦ ਜੀ।
ਉਦਰ ਭੈ ਸਤਿਗੁਰੂ ਰਵਿਦਾਸ
ਮਹਾਰਾਜ ਕੀ ਜੈ।
ਬਾਬੇ ਰੁਕ ਜਾਓ।